ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਇਹ ਹੈ ਜੀ ਪਿੰਡ ਧਨੌਲਾ। ਧਨੌਲੇ ਦੇ ਵਿੱਚ ਪੂਰਾ ਘੈਂਟ ਹੋਇਆ ਪਿਆ ਮੌਸਮ। ਆਹ ਚੈੱਕ ਕਰ ਲਓ ਜੀ, ਮੀਂਹ ਪੈ ਰਿਹਾ ਹੈਗਾ ਪੂਰਾ। ਆਹ ਦੇਖੋ ਜੀ, ਕਿਆ ਬਾਤ ਹੈ ਜੀ। ਮੌਸਮ ਚੈੱਕ ਕਰ ਲਓ ਇੱਕ ਵਾਰੀ, ਇੱਕ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਮੀਂਹ ਕਿੱਥੇ ਕਿੱਥੇ ਪੈ ਰਿਹਾ, ਕਿਹੜੇ ਪਿੰਡ ਪੈ ਰਿਹਾ ਹੈਗਾ। ਠੀਕ ਹੈ ਜੀ, ਇਹ ਤਾਂ ਪੂਰਾ ਐਂਡ ਮੌਸਮ ਹੋਇਆ ਪਿਆ। ਦੇਖੋ ਦੇਖੋ ਜੀ, ਕਿਆ ਬਾਤ ਹੈ। ਮਾਹੌਲ ਇੱਕ ਨੰਬਰ ਆ। ਤੇ ਨਾ ਪੈ ਰਿਹਾ ਮੀਂਹ, ਮੌਸਮ ਗੁੱਡ। ਕਿਆ ਬਾਤ ਆ, ਦੇਖੋ ਜੀ, ਵਾਹ ਜੀ ਵਾਹ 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 ਵਾਹ। ਮੌਸਮ ਆਈ ਆਈ ਆਹਾ। ਹਵਾ ਚੱਲ ਰਹੀ ਆ ਫੁੱਲ। ਤੇ ਆ ਪਿੰਡ ਧਨੌਲਾ, ਬਿਜਲੀ ਗੜਕ ਰਹੀ ਆ ਦੇਖੋ ਜੀ। ਤੇ ਹੁਣ ਜ਼ੋਰ ਨਾਲ ਬਿਜਲੀ ਡਿੱਗੀ ਵੀ ਆ, ਐ ਨਹੀਂ ਪਤਾ ਕਿੱਥੇ ਡਿੱਗੀ ਆ। ਥੋੜਾ ਇੱਧਰ ਵੀ ਹਵਾ ਚੱਲ ਰਹੀ ਆ, ਠੰਡ ਲੱਗ ਰਹੀ ਆ। ਡਿਪਟੀ ਇੱਧਰ ਵੀਡੀਓ ਬਣਾਉਂਦਾ ਹੋਇਆ ਦੇਖ। ਕਿਉਂ ਡਿਪਟੀ, ਅੱਜ ਆ ਨਾ ਮੌਸਮ ਭੈਣ ਜੋ ਗੱਲਬਾਤ ਆ ਮੌਸਮ ਦੀ ਪੂਰਾ। ਹਾਂ ਠੀਕ ਆ। ਦੇਖੋ ਜੀ ਕਿੰਨਾ ਘੈਂਟ ਲੱਗ ਰਿਹਾ ਕੰਮ। ਆਏ ਆ ਬਿਜਲੀ ਗੜਕ ਰਹੀ ਦੇਖੋ। ਤੁਸੀਂ ਵੀ ਦੱਸ ਦਿਓ ਕਮੈਂਟ ਕਰਕੇ ਜੀ, ਵੀਡੀਓ ਕਿੱਥੋਂ ਦੇਖ ਰਹੇ ਹੋ ਤੇ ਮੀਂਹ ਕਿੱਥੇ ਕਿੱਥੇ ਪੈ ਰਿਹਾ ਇਸ ਟਾਈਮ। ਠੀਕ ਹੈ ਜੀ, ਅੱਜ ਚੈੱਕ ਕਰ ਲਓ ਜੀ, ਐਤਵਾਰ ਦਿਨ ਤੇ ਮੀਂਹ ਪੈ ਰਿਹਾ ਜੀ ਅੱਜ। ਪੂਰਾ ਵਧੀਆ ਮੌਸਮ ਐਂਡ ਹੋਇਆ ਪਿਆ। ਕਿਆ ਬਾਤ। ਬਸ ਇੱਕ ਇਹੀ ਬੇਨਤੀ ਹੱਥ ਜੋੜ ਕੇ ਵੀ ਜੰਗ ਨਾ ਲੱਗੇ, ਸਾਰੇ ਹੱਸਦੇ ਖੇਡਦੇ ਰਹਿਣ। ਵਾਹਿਗੁਰੂ ਸਾਰਿਆਂ ਦੇ ਮਿਹਰ ਭਰਿਆ ਹੱਥ ਰੱਖੇ, ਇਸ ਜੰਗ ਤੋਂ ਬਚਾਅ ਕਰਨਾ ਮਾਲਕਾ, ਸਾਰਾ ਕੁਝ ਸਹੀ ਹੋ ਜੇ ਤੇ ਮਾਲਕ ਦੇ ਹੱਥ ਸਾਰਾ ਕੁਝ। ਬਾਕੀ ਤੁਸੀਂ ਮਾਲਕ ਦੀ ਕੁਦਰਤ ਚੈੱਕ ਕਰ ਲਓ। ਠੰਡ ਲੱਗਣ ਲਾ ਦੀ ਵੀ ਠੰਡ, ਉਹ ਵੀ ਮਈ ਅਪ੍ਰੈਲ ਦੇ ਮਹੀਨਿਆਂ 'ਚ। ਦੇਖੋ ਜੀ ਮੌਸਮ ਕਿਹਾ ਤੁਸੀਂ ਬੜਾ ਕਿਹਾ, ਦੇਖੋ ਐਂਡ ਗੱਲਬਾਤ। ਵਾਹ ਜੀ ਵਾਹ। ਆਪਣਾ ਗੁਰਦੁਆਰਾ ਸਾਹਿਬ ਚੈੱਕ ਕਰੋ ਜੀ, ਦਰਸ਼ਨ ਗੁਰਦੁਆਰਾ ਸਾਹਿਬ ਦੇ। ਇਹ ਹੈ ਜੀ ਪਿੰਡ ਧਨੌਲਾ, ਗੁਰਦੁਆਰਾ ਟੇਕ ਸਿੰਘ ਦਾਣਾ ਮੰਡੀ ਦੇ ਬਿਲਕੁਲ ਸਾਹਮਣੇ ਇਹ ਗੁਰਦੁਆਰਾ ਜੀ। ਠੀਕ ਹੈ ਜੀ, ਆਪਣਾ ਬਾਬਾ ਟੇਕ ਸਿੰਘ ਦਾ ਗੁਰਦੁਆਰਾ ਕਹਿ ਰਹੇ ਨੇ ਜੀ। ਠੀਕ ਹੈ, ਇਧਰ ਪੀਰਖਾਨਾ ਆ ਗਿਆ ਜੀ ਆਪਣੇ ਬਾਬਾ ਹਿੰਦੀ ਜੀ ਦਾ। ਚੈੱਕ ਕਰੋ ਜੀ ਇੱਧਰ ਗੁਰਦੁਆਰਾ ਜੀ। ਵਾਹ ਜੀ ਵਾਹ। ਗੱਦਾ ਜਿਹਾ ਚੱਕ ਲਿਆਉਂਦਾ ਨਾ ਭੈਣ ਚੋਦ।